ਮੈਂ akali dal ਦੇ ਵਿੱਚ ਹਾਂ। akali dal ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹਦੇ ਵਿੱਚੋਂ punjab ਦੀ ਝਲਕ ਮਾਰਦੀ ਹੈ। ਜਿਹੜਾ ਵੀ ਮਰਜ਼ੀ ਉੱਥੇ ਬੈਠੇ, ਚਾਹੇ ਪਹਿਲੇ ਹੋਣ ਚਾਹੇ ਹੁਣ, ਮੈਂ ਸਾਰਿਆਂ ਨਾਲ ਸਤਿਕਾਰ ਕਰਦਾ। ਬਿੱਟੀ ਸਾਹਿਬ ਵਿੱਚ ਨੇ। ਤੁਸੀਂ ਮੇਰੇ ਕੋਲ ਧੱਕੇ ਨਾਲ ਕੀ ਕਹਾਉਣਾ ਚਾਹੁੰਦੇ ਹੋ? ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਉਦੋਂ ਦਾ ਹੀ ਨਾਲ ਆ।
ਤਾਂ shiromani akali dal ਦੇ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ Sharanjit Singh Dhillon, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਯਾਨੀ ਰਘਵੀਰ ਸਿੰਘ ਤੇ ਸੁਲਤਾਨ ਸਿੰਘ ਨੂੰ ਹਟਾਉਣ ਨੂੰ ਲੈ ਕੇ ਜਿਹੜਾ ਉਹ ਇੱਕ ਨਾਰਾਜ਼ਗੀ ਜਾਂ ਵਿਰੋਧ ਜਿਹੜਾ ਉਹ ਦਰਜ ਕਰਵਾਇਆ ਗਿਆ ਸੀ, ਅੱਜ ਉਹ shiromani akali dal ਦੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੀ ਉਹ ਜੋ ਵਿਰੋਧ ਸੀ ਉਹ ਖਤਮ ਹੋ ਗਿਆ ਜਾਂ ਕੀ। ਤਾਂ ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਂ ਉਹਦੇ ਅਰਥ ਗਲਤ ਕੱਢੇ ਗਏ। ਮੈਂ ਕਹਿੰਦਾ ਮੈਂ ਪਹਿਲੇ Jathedar ਦਾ ਵੀ ਉਨਾ ਹੀ ਸਤਿਕਾਰ ਕਰਦਾ ਤੇ ਹੁਣ ਵਾਲੇ ਦਾ ਵੀ Jathedar ਸਤਿਕਾਰ ਕਰਦਾ।
ਤੁਹਾਡੇ ਕੋਲ ਮੌਕਾ, ਕੀ ਅਰਥ ਗਲਤ ਕੱਢੇ ਗਏ ਤੇ ਅਰਥ ਕੀ ਹਨ?
ਉਹ ਸਾਰੇ ਕੋ ਤੁਸੀਂ ਸਮਝਦੇ ਹੋ।
ਨਹੀਂ, ਅਸੀਂ ਤੁਹਾਡੇ ਤੋਂ ਸੁਣਨਾ।
ਮੈਂ ਉਹਦੇ ਬਾਰੇ ਕੁਛ ਨਹੀਂ ਸਮਝਣਾ।
ਤੁਹਾਨੂੰ ਕਿੰਨਾ ਬੁਲਾਇਆ? ਨਹੀਂ, ਤੁਹਾਨੂੰ ਸਪੈਸ਼ਲੀ ਬੁਲਾਇਆ ਗਿਆ ਸੀ ਵੀ ਤੁਸੀਂ ਮਤਲਬ ਜਿਹੜੀ ਜੀ ਜੀ ਨਹੀਂ, ਮਤਲਬ ਮਜੀਠੀਆ ਸਾਹਿਬ ਨਾਲ ਜਿਹੜੀ ਉਸ ਤੋਂ ਬਾਅਦ ਜੀ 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 ਨਹੀਂ, ਮੈਂ ਆਪਦਾ
ਮੈਂ ਉਦੋਂ ਦਾ ਹੀ ਨਾਲ ਆ, ਮੈਂ ਉਸੇ ਦਿਨ ਦਾ ਨਾਲ ਆ। ਮੈਂ ਉਸੇ ਦਿਨ ਦਾ ਨਾਲ ਆ।
ਗੱਲ ਇਹ ਆ ਵੀ ਜਿਹੜੇ ਪਹਿਲਾਂ ਸਿੰਘ ਸਾਹਿਬ ਹਟਾਏ ਗਏ ਸੀ, ਤੁਸੀਂ ਉਸ ਚੀਜ਼ ਦਾ
ਜੀ
ਮੈਂ ਕਹਿੰਦਾ ਜੀ, ਇੱਕ ਮੇਰੀ ਗੱਲ ਸੁਣੋ, ਮੈਂ ਅਕਾਲ ਤਖਤ ਦੀ ਜਿਹੜੀ ਸਥਾਨ ਹੈ ਉਹ ਸਾਡੇ ਗੁਰੂ ਸਾਹਿਬ ਦੀ ਬਣਾਇਆ ਸਥਾਨ ਆ।
ਵਿਰੋਧ ਕੀਤਾ ਸੀ।
ਮੈਂ ਉਹਨਾਂ ਦਾ ਦੱਬ ਕੇ ਸਤਿਕਾਰ ਕਰਦਾ। ਜਿਹੜਾ ਵੀ ਮਰਜ਼ੀ ਉੱਥੇ ਬੈਠੇ, ਚਾਹੇ ਪਹਿਲੇ ਹੋਣ ਚਾਹੇ ਹੁਣ, ਮੈਂ ਸਾਰਿਆਂ ਨਾਲ ਸਤਿਕਾਰ ਕਰਦਾ।
ਮਜੀਠੀਆ ਸਾਹਿਬ ਵੀ ਆ ਰਹੇ ਆ ਫਿਰ ਇਹ ਤਾਂ।
ਬਿੱਟੀ ਸਾਹਿਬ ਵਿੱਚ ਨੇ।
ਮਤਲਬ ਉਸ ਦਿਨ ਕਿਉਂ ਅਜਿਹਾ ਹੋਇਆ ਸੀ?
ਨਹੀਂ, ਫਿਰ ਉਹ ਜਿਹੜਾ ਵਿਰੋਧ ਦਰਜ
ਉਹ
ਯਾਰ ਜਿਹੜੀ ਤੁਸੀਂ ਮੇਰੇ ਕੋਲ ਧੱਕੇ ਨਾਲ ਕੀ ਕਹਾਉਣਾ ਚਾਹੁੰਦੇ ਹੋ?
ਕਰਾਇਆ
ਮੈਂ ਜਿਹੜੀ ਗੱਲ ਕਹਿ ਰਿਹਾ,
ਨਹੀਂ, ਉਹ ਚਿੱਠੀ ਠੀਕ ਆ, ਮਤਲਬ ਉਹਨੂੰ ਸਟੈਂਡ ਤੇ ਰੱਖਿਆ ਜਾਵੇ।
ਮੇਰੀ ਗੱਲ ਸੁਣੋ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ akali dal ਦੇ ਵਿੱਚ ਹਾਂ। akali dal ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹਦੇ ਵਿੱਚੋਂ punjab ਦੀ ਝਲਕ ਮਾਰਦੀ ਆ।
ਜਿਹੜੇ ਪੁਰਾਣੇ ਸਿੰਘ ਸਾਹਿਬ ਹਟਾਏ ਗਏ, ਉਹਨਾਂ ਨੂੰ ਲੈ ਕੇ ਤੁਹਾਨੂੰ ਹੁਣ ਕੋਈ ਇਤਰਾਜ਼ ਨਹੀਂ?
ਮੈਂ ਕਹਿੰਦਾ ਮੈਂ ਪਹਿਲੇ ਦਾ ਵੀ ਸਤਿਕਾਰ ਕਰਦਾ, ਹੁਣ ਵਾਲੇ ਦਾ ਵੀ ਕਰਦਾ।
ਨਹੀਂ, ਉਸ ਦਿਨ ਜਿਹੜਾ ਉਹ ਬਿਆਨ ਸੀ, ਸਟੇਟਮੈਂਟ ਸੀਗੀ ਤੁਹਾਡੀ ਕਿ ਉਹਨਾਂ
ਐਵੇਂ ਉਹ ਮੇਰੇ ਤੋਂ ਅਰਥ ਨਾ ਕਢਾਓ, ਤੁਸੀਂ ਆਪ ਜਿਵੇਂ ਮਰਜ਼ੀ ਕੱਢੀ ਜਾਓ।
ਤਾਂ ਇਹ ਸਨ Sharanjit Singh Dhillon, ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੇ ਨਾਲ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਬੈਠੇ ਸੀ ਤੇ ਉਸ ਦੇ ਵਿੱਚ ਕਿਹਾ ਗਿਆ ਸੀ ਕਿ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ ਤੇ ਸੁਲਤਾਨ ਸਿੰਘ ਨੂੰ ਹਟਾਏ ਜਾਣ ਦਾ ਫੈਸਲਾ ਉਹ ਗਲਤ ਹੈ। ਤਾਂ ਉਸ ਤੋਂ ਬਾਅਦ ਹੁਣ Sharanjit Singh Dhillon shiromani akali dal ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੇ ਕਿਹਾ ਕਿ ਮੈਂ akali dal ਦੇ ਵਿੱਚ ਹਾਂ, ਉਸ ਦੇ ਜੋ ਬਿਆਨ ਦਿੱਤਾ ਗਿਆ ਸੀ ਉਸ ਦੇ ਅਰਥ ਜਿਹੜੇ ਨੇ ਉਹ ਗਲਤ ਕੱਢੇ ਗਏ ਨੇ। ਤਾਂ ਉਹ ਕਹਿੰਦੇ ਨੇ ਕਿ ਮੈਂ ਪਹਿਲਾਂ ਵਾਲੇ ਸਿੰਘ ਸਾਹਿਬਾਨ ਦਾ ਵੀ ਜਿਹੜਾ ਉਹ ਸਤਿਕਾਰ ਕਰਦਾ ਸੀ ਤੇ ਹੁਣ ਵਾਲੇ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਹੋਣਾ ਦਾ ਵੀ ਸਤਿਕਾਰ ਕਰਦਾ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਚਲੇੜੀ, ਚੰਡੀਗੜ੍ਹ।